ਆਪਾਂ ਦਸਤਾਰ ਬੰਨ੍ਹੀ ਆ ਤੇ ਇਹਦੇ ਨਾਲ ਆਏ ਜੇ। ਕੀ ਕੰਮ ਕੀਤਾ ਤੈਨੂੰ ਪਤਾ ਤੈਨੂੰ?
ਚਲੋ।
ਤੈਨੂੰ ਸ਼ਰਮ ਆਉਣੀ ਚਾਹੀਦੀ ਤੈਨੂੰ।
ਉਹੀ ਸਟਾਪ ਸੀ।
ਹਾਂਜੀ।
ਬਾਪੂ ਜੀ ਉਤਰ ਰਹੇ ਸੀ ਤੇ ਉਹਨਾਂ ਦਾ ਬਾਥਰੂਮ ਨਿਕਲ ਗਿਆ।
ਹਾਂਜੀ।
ਜਿਹੜਾ ਕਿ ਗਾਰਡਾਂ ਨੇ ਪੋਚੇ ਨਾਲ ਪਹਿਲਾਂ ਉਹਨਾਂ ਦੀ ਕਮੀਜ਼ ਲਾਹੀ।
ਹਾਂਜੀ।
ਕਮੀਜ਼ ਨਾਲ ਸਾਫ਼ ਕਰਾਇਆ।
ਬਾਪੂ ਤੋਂ?
ਹਾਂਜੀ।
ਅੱਛਾ।
ਕਮੀਜ਼ ਨਾਲ ਜਦੋਂ ਨਹੀਂ ਸਾਫ਼ ਹੋਇਆ,
ਇਹਨੂੰ ਆਵਾਜ਼ ਮਾਰੀ ਨੇ, ਉਹਨੂੰ ਆਵਾਜ਼, ਓਏ ਹੈਲੋ, ਉਹਨੂੰ ਚਵਲ ਨੂੰ ਆਵਾਜ਼ ਮਾਰੀ। ਕੁਝ ਨਹੀਂ ਹੁੰਦਾ, ਤੂੰ ਇੱਥੇ ਦੱਸ।
ਤੈਨੂੰ ਸਮਝਾਵਾਂ ਸਾਲਾ।
ਤੂੰ ਕੀ ਕਿਹਾ?
ਝੂਠ ਬੋਲਦਾ ਤੈਨੂੰ ਬੋਲਦਾ।
ਉਹ ਕਹਿੰਦਾ ਕਿ ਬਾਪੂ ਨੇ ਆਪ ਦਸਤਾਰ ਲਾਹੀ ਆ। ਭੈਣ ਨੂੰ ਪੁੱਛੋ, ਭੈਣ ਕਹਿੰਦੀ ਮੇਰੀ ਗੱਲ ਸੁਣ, ਚੁੱਪ, ਮੈਂ ਭੈਣੇ, ਮੇਰੀ ਗੱਲ ਸੁਣ ਭੈਣੇ, ਇਹਨੇ ਦਸਤਾਰ ਲਵਾ, ਉਹ ਪਹਿਲੇ ਬਾਪੂ ਦੀ ਟੀ-ਸ਼ਰਟ ਲਵਾਈ ਨਾ ਇਹਨੇ।
ਉਹ ਬਾਪੂ ਜੀ ਦਾ ਕਹਿਣਾ ਹੈ ਕਿ ਮੇਰੀ ਸ਼ਰਟ ਪਈ ਹੋਈ।
ਹਾਂ, ਫਿਰ?
ਬਾਪੂ ਜੀ ਨੂੰ ਮਿਲੀ ਆ ਸਵੇਰੇ, ਉਹਨਾਂ ਦੀ ਵੀਡੀਓ ਬਣਾ ਕੇ ਜਦੋਂ ਪਾਈ, ਉਸ ਤੋਂ ਬਾਅਦ ਮੈਨੂੰ ਸਸਪੈਂਡ ਕਰ ਦਿੱਤਾ ਗਿਆ।
ਸਸਪੈਂਡ ਕਿਹਨਾਂ ਵੱਲੋਂ ਹੋਈ?
ਤੇ ਸਸਪੈਂਡ ਮੈਨੂੰ ਮੈਂ ਸ਼ਰਮਾ ਜੀ ਵੱਲੋਂ।
ਕੌਣ, ਕਿਹੜੇ ਸ਼ਰਮਾ? ਪੂਰਾ ਨਾਮ। ਇਹਨੂੰ ਡਿਊਟੀ ਤੋਂ ਕੱਢਣ ਦਾ ਕੀ ਕਾਰਨ ਸੀਗਾ? ਇਹ ਰੀਜ਼ਨ ਦੱਸਿਓ ਮੈਨੂੰ ਮਾੜਾ ਜਿਹਾ। ਕਿਹੜਾ ਹੈਗਾ, ਕਿਹੜਾ ਵਾ? ਆਹ ਬੰਦਾ ਵਾ। ਤੈਨੂੰ ਸ਼ਰਮ ਨਹੀਂ ਆਉਂਦੀ ਤੈਨੂੰ? ਨਹੀਂ, ਤੈਨੂੰ ਸ਼ਰਮ ਨਹੀਂ ਆਉਂਦੀ? ਬੰਨ੍ਹ ਕੇ ਆਹ ਕੰਮ ਕਰਦਾ, ਪਰ ਉਹ ਜਿਵੇਂ ਲੱਗੋ। ਆਪਾਂ ਦਸਤਾਰ ਬੰਨ੍ਹੀ ਆ ਤੇ ਇਹਦੇ ਨਾਲ ਆਏ ਜੇ। ਕੀ ਕੰਮ ਕੀਤਾ ਤੈਨੂੰ ਪਤਾ ਤੈਨੂੰ?
ਚਲੋ।
ਤੈਨੂੰ ਸ਼ਰਮ ਆਉਣੀ ਚਾਹੀਦੀ ਤੈਨੂੰ।
ਤੇ ਮਾਰੇ ਜੋ ਵੀ ਗਲਤੀ ਹੋਈ, ਉਹਦੀ ਮੈਂ ਮਾਫੀ ਮੰਗਣਾ ਚਾਹੁੰਦਾ। ਸਵੇਰੇ ਪੰਜਾਂ ਪਿਆਰਿਆਂ ਸਾਹਿਬ ਜਾ ਕੇ ਪੇਸ਼ ਹੋ ਕੇ ਤੇ ਮਾਫੀ ਮੰਗਾਂਗਾ। ਜੋ ਵੀ ਮੈਨੂੰ ਸਜ਼ਾ ਲਾਉਣਗੇ, ਉਹ ਮੈਨੂੰ ਮਨਜ਼ੂਰ ਹੈ।
ਸ਼ਰਮ ਆਉਣੀ ਚਾਹੀਦੀ ਤੈਨੂੰ। ਮੈਂ ਕਿਹਾ ਤੇਰੇ ਵਰਗੇ ਜੀਣਾ ਤੇਰੇ ਨੂੰ। ਇਹਨੇ ਕੰਜਰ ਨੇ ਦਸਤਾਰ, ਉਹਦੀ ਦਸਤਾਰ ਲਵਾ ਕੇ ਉਹਦਾ ਮੂੰਹ ਤਾਂ ਗਿਆ ਤੈਨੂੰ ਮੈਂ।
ਚਲੋ।
ਫੇਰ ਸ਼ਰਮ ਕਰ ਕੰਜਰ, ਤੂੰ ਦਸਤਾਰ ਬੰਨ੍ਹ ਕੇ ਕੰਮ ਕਰਨ ਡਿਆ ਤੂੰ। ਇਹਦਾ ਚਿਹਰਾ ਵਿਖਾ ਚੰਗੀ ਤਰ੍ਹਾਂ ਇਹਦਾ। ਇਹਦਾ ਚਿਹਰਾ ਵਿਖਾ ਵਿੱਚ, ਚਿਹਰਾ ਵਿਖਾ ਇਹਦਾ। ਸ਼ਰਮ ਕਰ ਤੈਨੂੰ।
ਨਹੀਂ, ਗਲਤੀ ਮੇਰੀ ਬਹੁਤ ਵੱਡੀ।
ਤੂੰ ਆਪ ਖੁਦ ਪੱਗ ਬੰਨ੍ਹੀ ਆ, ਤੂੰ ਪੱਗ ਬੰਨ੍ਹਣ ਦਾ ਹੱਕਦਾਰ ਨਹੀਂ ਹੈਗਾ।
ਦਾੜ੍ਹੀ ਕੱਟੀ ਉੱਤੇ।
ਤੇਰੀ ਦਸਤਾਰ ਦਾ ਕਰਕੇ ਨਹੀਂ ਤੈਨੂੰ ਕੁਛ ਆਖਣ ਦੇ। ਹੁੰਦਾ ਤੂੰ ਕਟਿੰਗ ਤੇਰੀ ਹੁੰਦੀ ਤੇਰੇ। ਮੇਰੇ ਤੋਂ ਮਾਫੀ ਨਾ ਮੰਗ, ਮੇਰੇ ਤੋਂ ਮਾਫੀ ਨਾ ਮੰਗ। ਜਾ ਕੇ ਅਕਾਲ ਤਖਤ ਤੇ ਪੇਸ਼ ਹੋ, ਤੁਹਾਡੀ ਕਰਤੂਤ ਲੋਕਾਂ ਨੂੰ ਦੱਸ ਮੈਂ ਕੀ ਕੀਤੀ ਆ। ਦੱਸ ਕਰਤੂਤ। ਸ਼ਰਮ ਦਾ ਘਾਟਾ ਤੈਨੂੰ। ਤੈਨੂੰ ਜਿਹੜੀ ਤੇਰੇ ਤੈਨੂੰ। ਗੁਰਾ ਇੱਕ ਤੂੰ ਅਗਲੇ ਦੀ ਦਸਤਾਰ ਲਾਹੀ ਆ, ਦਸਤਾਰ ਲਾਹੁਣੀ ਗੁਨਾਹ ਵਾ। ਤੂੰ ਉਹਦਾ ਮਲ ਮੂਤਰ ਸਾਫ਼ ਕਰਾਉਂਦੇ ਉਹਦੇ ਤੋਂ। ਤੂੰ ਕਾਹਦਾ ਸਿੱਖ ਆ ਤੂੰ?
ਸਿੱਖ, ਉਹ ਦਾੜ੍ਹੀ ਕੱਟੀ ਆ, ਸਿੱਖ ਥੋੜਾ।
ਪੱਗ ਬੰਨ੍ਹ ਲਈ ਤੇ ਸਿੱਖ ਹੋ ਗਏ।
ਚਲੋ, ਮੈਂ ਉਹ ਵੇਖਦਾ ਕਿ
ਸ਼ਰਮ ਦਾ ਘਾਟਾ ਬੜਾ, ਬੰਦੇ ਦੀ ਪੱਗ ਲਾ ਕੇ ਉਹਦਾ ਮਰਨ ਹੋ ਜਾਂਦਾ। ਤੂੰ ਉਹਦਾ ਮਲ ਮੂਤਰ ਸਾਫ਼ ਕਰਾਉਂਦੇ ਤੂੰ ਉਹਦਾ। ਤੇਰਾ ਜਲੂਸ ਨਿਕਲੇ, ਤੈਨੂੰ ਨਿੱਕਾ ਨਿੱਕਾ ਕਰਕੇ ਵੱਢਣਾ ਚਾਹੀਦਾ।
ਤੈਨੂੰ ਸਜ਼ਾ ਮਿਲਣੀ, ਸਾਰੇ ਚੁੱਪ ਕਰ ਦਿਓ।
ਵਾਹਿਗੁਰੂ ਜੀ, ਇੱਕ ਮਿੰਟ।
ਤੂੰ ਨਾ ਸਾਰੇ ਚੁੱਪ ਕਰੀ।
ਤੂੰ ਕੀ ਕੀਤਾ? ਆਵਦੀ ਕਰਤੂਤ ਦੱਸ।
ਝੂਠ ਨਹੀਂ ਬੋਲਣਾ।
ਰੂਲ ਦੱਸਣਾ ਚੰਗੀ ਨਾਲ, ਸਹੀ ਦੱਸਣਾ।
ਮੈਂ ਪਤਾ ਕਰ ਚੁੱਕਾ ਨਾ ਵੀ ਤੂੰ ਰੂਲ ਦੇ ਮੁਤਾਬਕ ਹੀ ਕੀਤਾ ਜੋ ਕੁਝ ਕੀਤਾ। ਜੋ ਕੁਝ ਕੀਤਾ ਤੂੰ ਰੂਲ ਦੇ ਮੁਤਾਬਕ ਹੀ ਕੀਤਾ।
ਰੂਲ ਦੇ ਮੁਤਾਬਕ ਦੱਸੋ ਬਾਬਾ ਜੀ, ਕਿੱਦਾਂ ਸਮਝ ਨਹੀਂ।
ਯਾਰ, ਜੋ ਤੂੰ ਰੂਲ ਰੱਖੇ ਹੋਣਗੇ ਤੇ
ਇੱਥੇ ਕੀ ਰੂਲ ਹੈਗਾ ਵਾ?
ਨਹੀਂ, ਕੁਛ ਰੂਲਾਂ ਦਾ ਕੀ ਪਤਾ ਹੋਣਾ ਇਹਨਾਂ ਨੂੰ ਯਾਰ।
ਯਾਰ, ਰੂਲ ਜਿਹੜਾ ਮਰਜ਼ੀ ਆ, ਤੂੰ ਕਰਤੂਤ ਕੀਤੀ ਉਹ ਦੱਸ।
ਮੈਂ ਬੰਦੇ ਨੂੰ ਪੁੱਛਿਆ, ਮੈਂ ਇੱਕ ਬੰਦੇ ਨੂੰ ਪੁੱਛਿਆ ਇੱਥੇ ਸਟਾਫ ਦੇ ਨੂੰ, ਉਹਨੇ ਮੈਨੂੰ ਕਿਹਾ ਕਿ ਬਾਬਾ ਜੀ, ਇੱਥੇ ਰੂਲ ਆ ਵੀ ਜਿਹੜੀ ਵੀ ਚੀਜ਼, ਭਾਵੇਂ ਉਹ ਕਾਗਜ਼ ਸੁੱਟਣ ਤੇ ਭਾਵੇਂ ਉਹ ਮਲ ਮੂਤਰ ਸਾਫ਼ ਕਰੇ, ਜਿਹੜਾ ਬੰਦਾ ਸੁੱਟੂਗਾ ਉਹ ਹੀ ਸਾਫ਼ ਕਰੂਗਾ।
ਹਾਂਜੀ, ਹਾਂਜੀ।
ਮੈਂ ਸਟਾਫ ਦੇ ਬੰਦੇ ਉਹ ਪਿੱਛੋਂ ਪੁੱਛ ਕੇ ਆਇਆ, ਅੱਗੋਂ ਪੁੱਛਿਆ, ਇਹ ਰੂਲ ਆ, ਸੱਚ ਆ ਨਾ? ਉਹਨਾਂ ਕੋਲ ਇਹੋ ਹੀ ਆ ਨਾ?
ਨਹੀਂ, ਨਹੀਂ।
ਸਾਨੂੰ ਇਹ ਨਹੀਂ ਸਰ, ਉਹਨਾਂ ਨੇ ਸਖਤਾਈ ਕੀਤੀ ਵੀ ਇੱਥੇ ਡੱਕੋ ਕੋਈ ਜਾਂ ਕੋਈ ਬਾਥਰੂਮ ਕਰਦਾ ਏ, ਉਹਨੂੰ ਵੇਖੋ ਤੇ ਉਹਨੂੰ ਜਾਂ ਕੋਈ ਆਖੋ ਵੀ ਇਹ ਕੰਮ ਨਹੀਂ ਕਰਨਾ।
ਹਾਂ। ਪੱਗ ਨਾਲ ਕਿਹਾ?
ਅਸੀਂ ਨਹੀਂ ਕਿਹਾ ਬਾਬਾ ਜੀ, ਮੈਂ ਆਪ ਸਿਰ ਤੇ ਪੱਗ ਰੱਖੀ ਆ।
ਪੱਗ ਨਾਲ ਕਿਹਾ? ਹਾਂ।
ਜਿਹਨੇ ਸਿਰ ਤੇ ਸਰਦਾਰ ਹੋਵੇ ਉਹ ਖਾ ਸਕਦਾ।
ਕਿੰਨਾ ਕਿੰਨਾ?
ਸਫਾਈ ਦਾ ਇਹ।
ਜਿਹਨੇ ਸਿਰ ਤੇ ਪੱਗ ਰੱਖੀ ਬਾਬਾ ਜੀ, ਉਹ ਕਹਿ ਸਕਦਾ।
ਕੀ ਕਹਿ ਸਕਦਾ ਵੀ ਪੱਗ ਲਾ ਕੇ ਬਾਥਰੂਮ ਸਾਫ਼ ਕਰ?
ਨਹੀਂ, ਨਹੀਂ, ਨਹੀਂ।
ਵੀਡੀਓ ਆਈ ਹੈ ਤੇਰੀ?
ਤੂੰ ਵੀਡੀਓ ਪਾਈ ਆ।
ਵੀਡੀਓ ਆਈ ਆ, ਤੇਰੀ ਵੀਡੀਓ ਆਪ ਪਾਈ ਤੁਸੀਂ।
ਪੱਗ ਨਾਲ ਥੋੜਾ।
ਠੀਕ ਹੈ, ਤੂੰ ਆਪ ਸਾਫ਼ ਕਰਾਉਂਦਾ ਨਾ।
ਵੀ ਪੱਗ ਲਾ ਕੇ ਸਾਫ਼ ਕਰ, ਤਾਂ ਇੱਕ ਪਾਣੀ।
ਝੂਠ ਨਹੀਂ ਬੋਲਣਾ।
ਪੱਗ ਲਾ ਕੇ ਸਾਫ਼ ਕਰ।
ਹੱਥ ਬੜੇ ਭਾਰੇ।
ਬਾਬਾ ਜੀ, ਨਹੀਂ ਕਿਹਾ ਮੈਂ।
ਬਾਬਾ ਜੀ, ਦਸਤਾਰ ਬੰਨੀ ਕੋਈ ਨਹੀਂ, ਠੰਡੇ ਸੁਭਾਅ ਨਾਲ।
ਪਤਾ ਕੀ ਆ ਕਾਕਾ, ਗਲਤੀ ਆ, ਇਹ ਰੂਲ ਨਹੀਂ ਹੈਗਾ। ਰੂਲ ਇਹ ਆ ਆਪਣੇ ਮੈਟਰੋ ਸਟਾਪ ਦਾ ਸਫਾਈ ਕਰਾਉਣੀ।
ਤੇਰਾ ਮੈਨੇਜਰ ਕਿੱਥੇ ਆ?
ਮੈਂ ਆਇਆ ਹੁਣ ਇੱਥੇ, ਠੀਕ ਹੈ ਜੀ, ਇੱਥੇ ਪੁਰਾਣਾ ਮੇਰਾ 4001 ਵਾਲਾ ਜੀ।
ਪੁਰਾਣਾ ਕਿੱਥੇ ਆ?
ਪੁਰਾਣਾ ਬਿਆਨ ਪਾ ਗਿਆ, ਉਹ ਛੱਡ ਗਿਆ ਨੌਕਰੀ।
ਇੱਕ ਮਿੰਟ ਸਰ, ਇੱਕ ਮਿੰਟ, ਇਹ ਸਰ ਤੁਹਾਡਾ ਨੰਬਰ ਆ?
ਅਜੇ ਸਰ ਹੁਣੇ ਉਹ ਛੱਡ ਗਿਆ।
ਇਹ ਸਰ, ਇੱਕ ਮਿੰਟ, ਹੁਣੇ।
ਮੇਰਾ 4001 ਵਾਲਾ ਜੀ।
4000।
ਪੂਰਾ ਤੂੰ ਦਸਤਾਰ ਬੰਨ੍ਹ ਕੇ ਆ ਕੰਮ ਕਰਨ ਡਿਆ ਤੇ ਦੂਜਿਆਂ ਤੋਂ ਕੀ ਆਸ ਰੱਖਾਂਗੇ ਆਪਾਂ?
ਬਹੁਤ ਜ਼ਿਆਦਾ।
ਕੋਈ ਅੰਮ੍ਰਿਤਸਰ ਸ਼ਹਿਰ 'ਚ ਇਹ ਧੁਰਾ ਵਾ ਸਿੱਖੀ ਦਾ।
ਜੇ ਇੱਥੇ ਹੀ ਆ ਚੀਜ਼ਾਂ ਤੇ ਉਹ ਅੱਗੇ ਕਿਸੇ ਨੂੰ ਕੀ ਕਰਾਂਗੇ ਆਪਾਂ ਜਾ ਕੇ?
ਇਹ ਤੂੰ ਗੋਲੀ ਤੇ ਦਵਾਈ ਪਾਈ ਨਾ ਸਵੇਰ।
ਉਹ ਆਖਣ ਡਿਆ ਵੀ ਮੈਂ ਗਲਤੀ ਨਹੀਂ ਕੀਤੀ, ਬਹੁਤ ਵਧੀਆ ਕੀਤਾ ਉਹਨੇ ਬੰਦੇ ਨੇ ਜਿਹਨੇ ਵੀਡੀਓ ਬਣਾ ਕੇ ਪਾ ਦਿੱਤੀ ਆ ਤੇ ਆਪਣੇ ਆਪ ਨੂੰ ਵਿਖਾਉਣ ਡਿਆ ਇਹ।
ਉਹ
ਹਾਂ।
ਨਹੀਂ, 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 ਉਹ 10 ਤਰੀਕ ਦਾ ਪਾਇਆ ਹੋਇਆ ਹੈ।
ਦਵਾ ਧਮਕੀਆਂ।
ਉਹਨਾਂ ਨੇ ਆਉਣਾ ਨਹੀਂ।
ਓਏ ਇੱਕ ਮਿੰਟ।
ਮਤਲਬ ਇਹ ਪੱਗ ਕਿਉਂ ਮਤਲਬ ਕਰਾਈ ਤੂੰ, ਉਹਦੇ ਕੋਲ ਬਾਥਰੂਮ ਕਿਉਂ ਸਾਫ਼ ਕਰਾਇਆ? ਕੀ ਤੇਰੇ ਮਨ ਚ ਆਇਆ?
ਮਨ ਕੀ ਆਇਆ?
ਮਤਲਬ ਜਾਂ ਮਤਲਬ ਜੇ ਉਹ ਬੰਦਾ ਮੈਂਟਲੀ ਅਪਸੈਟ ਸੀ ਜਾਂ ਕੋਈ ਚੱਕਰ ਸੀ, ਉਹਨੂੰ ਕਿਉਂ ਕਿਹਾ ਤੂੰ?
ਉਹ ਭੈਣ ਕਿੱਥੇ
ਗੱਲ ਸੁਣੋ, ਮੈਡਮ ਨਾਲ ਇੱਥੇ ਹੈਗੇ, ਪੁੱਛ ਲਓ ਉਹਨੂੰ, ਮੇਰੀ ਡਿਊਟੀ।
ਕਿਹਾ ਪੱਗ ਲਈ?
ਉੱਪਰ ਹੀ ਵੀਡੀਓ ਕਿੰਨੇ ਬਣਾਈ? ਮੈਡਮ ਮੇਰੇ ਨਾਲ ਨੇ, ਉਹਨਾਂ ਨੇ ਫੋਟੋ ਖਿੱਚੀ ਆ। ਉਹਨੇ ਕਿਹਾ ਭਾਜੀ ਬਾਥਰੂਮ, ਮੈਂ ਕਿਹਾ ਬਾਬਾ ਜੀ ਕੀ ਕਰਦੇ? ਮੈਂ ਆਇਆ ਹੱਥ ਕਰਨ ਦੇ, ਚਲੋ ਜੋ ਹੁਣ ਗੱਲ ਬਣ ਗਈ ਆ। ਮੈਂ ਆਪਣਾ ਪੱਖ ਉਹ ਮੈਂ ਤਾਂ ਬਾਬਾ ਜੀ ਕੀ ਕੀਤਾ ਹੁਣ ਇਹ ਬਲਕਿ ਇਹ ਸਾਫ਼ ਕਰਾਉਂਦੇ ਆ। ਮੈਂ ਅਸੀਂ ਆਪ ਮੈਂ
ਇਸ ਕਰਕੇ ਬਣਾਈ ਸੀ।
ਤੈਨੂੰ ਨੌਕਰੀ ਤੋਂ ਕਾਹਤੋਂ ਕੱਢਤਾ ਫਿਰ? ਤੇ ਨੌਕਰੀ ਤੋਂ ਕਾਹਤੋਂ ਕੱਢਤਾ ਜੇ ਤੇਰੀ ਗਲਤੀ ਹੈ, ਤਦ ਕੱਢਿਆ।
ਮੇਰੀ ਵੀਰ ਜੀ ਗੱਲ ਸੁਣੋ, ਜਦੋਂ ਜਥੇਬੰਦੀਆਂ ਆਉਂਦੀਆਂ, ਜਦੋਂ ਮੈਂ ਉਹਨੂੰ ਕਿਹਾ ਮੈਡਮ ਨੂੰ ਭਈ ਆਪਾਂ ਬਾਪੂ ਜੀ ਕਰਦੇ ਫੋਟੋ ਖਿੱਚੋ ਤੇ ਪਾਓ ਤੇ ਪਤਾ ਲੱਗੇ ਵੀ ਬਾਪੂ ਜੀ ਨੇ ਆਹ ਕੰਮ ਕੀਤਾ, ਉਹ ਸਾਡੇ ਤੇ ਉਲਟਾ ਪੈ ਗਈ ਆ। ਮੈਂ ਹੀ ਕਿਹਾ ਫਿਰ ਮੈਡਮ ਨੂੰ।
ਉਹ ਤੇ ਪੱਗ ਨਾਲ ਪੱਗ ਭੈਣ ਨੂੰ।
ਇਸ ਗੱਲੋਂ ਨਹੀਂ, ਅਸੀਂ ਇਸ ਗੱਲੋਂ ਨਹੀਂ ਪੱਗ ਲਾ ਚਾਪ ਨਾਲ ਸਾਫ਼ ਕਰ ਰਿਹਾ ਤੂੰ।
ਮੇਰੇ ਸਿਰ ਤੇ ਬੰਨੀ, ਮੇਰਾ ਸਿਰ ਤੇ ਪੱਗ ਬੰਨੀ। ਦੱਸੋ ਵੀਰ ਜੀ, ਉਹ ਕੰਮ ਆਖੂਗਾ ਤੇ ਕਰੋਗੇ ਤੁਸੀਂ?
ਯਾਰ, ਤੇਰੀ ਵੀਡੀਓ 'ਚ ਸਭ ਕੁਝ ਸਾਫ਼ ਦਿਖਦਾ ਯਾਰ।
ਵੀਰ ਜੀ, ਮੈਂ ਇਹ ਕਹਿੰਦਾ ਵੀ ਆਹ ਬਾਬੇ ਕੀ ਕੰਮ, ਉਹ
ਹਾਂ
ਉਹ ਪੁੱਠਾ ਬਣ ਗਿਆ ਗਲਤ, ਉਹ ਚਲੋ
ਪੁੱਠਾ ਬਣ ਗਿਆ, ਜਿੱਥੇ ਮਰਜ਼ੀ ਆਪਾਂ ਲਾ ਲਈਏ।
ਯਾਰ,
ਕੋਈ ਨਹੀਂ।
ਜਾਂ ਉਹਨਾਂ ਦੇ ਮੈਂ ਸਿਰ ਨੂੰ ਹੱਥ ਲਾਇਆ ਏ, ਉਹ ਮੈਂ ਪਾਪਾ
ਪਾਪੇ ਦੇ ਬਿਆਨ ਆ, ਬਿਆਨ ਆ ਵੀਡੀਓ ਦੇ।
ਉਹ ਬਰਾਬਰ ਹੈ।
ਉਹਨੂੰ ਦੂਜੇ ਦਿਨ ਮੈਡਮ ਨੇ ਲੱਭ ਗਏ, ਮੈਡਮਾਂ ਦੀ ਆਪਸ ਵਿੱਚ ਰੰਜਿਸ਼ ਆ ਪਹਿਲਾਂ ਵੀ, ਉਹ ਮੈਨੂੰ ਵੀ ਤੇ ਡਿਊਟੀ
ਇੱਕ ਮਿੰਟ ਕੋਈ ਮੈਡਮ ਮੈਡਮ ਯਾਰ।
ਇਹ ਕਿਸੇ ਨੇ ਮਨਜ਼ੂਰ ਹੈ ਦੱਸ ਦੇ, ਨਹੀਂ ਮਨਜ਼ੂਰ ਤਾਂ ਨਹੀਂ ਬੋਲੋ।
ਬਾਬਾ ਜੀ ਜੋ ਕਹਿ ਰਹੇ ਠੀਕ ਹੈ, ਸਵੇਰੇ ਪਹੁੰਚੇਗਾ।
ਨਹੀਂ ਨਹੀਂ, ਮੈਂ ਨਹੀਂ ਕਹਿ ਰਿਹਾ, ਮੇਰੇ ਨਾਲ ਭਰਾ ਆਇਆ, ਮੇਰਾ ਭਰਾ ਆਇਆ ਤੇ ਉਹ ਆਇਆ, ਇਹ ਕਹਿਣ ਨੂੰ ਤਿਆਰ ਆ। ਇਹਨਾਂ ਨੂੰ ਪੁੱਛੋ ਵੀਰਾਂ ਨੂੰ। ਮੇਰੇ ਨਾਲ ਜਿਹੜੇ ਮੇਰੇ ਨਾਲ ਸਾਡੀ ਸੰਸਥਾਵਾਂ ਵਾਲੇ ਆਏ ਆ, ਜਗਰੂ ਵੀਰ ਆਇਆ, ਭਾਜੀ ਆਏ ਆ, ਹੋਰ ਵੀਰ ਜੀ ਆਏ ਆ, ਆ ਵੀਰ ਜੀ ਹੁਣੀ ਆਏ ਆ, ਇਹ ਸਾਰਿਆਂ ਨੂੰ ਪੁੱਛ ਲਓ ਇੱਕ ਵਾਰੀ ਜੇਕਰ ਕੀ ਕੀ ਕੰਮ ਆ।
ਕੋਈ ਗੱਲ ਨਹੀਂ, ਮੈਂ ਵੀ ਤੁਹਾਡੀ ਸਹਿਮਤੀ ਦੇ ਨਾਲ ਆ, ਚਲੋ।
ਦੇਖੋ ਕਿ ਆਪਾਂ ਇੱਥੇ ਇਹਦੇ ਕੋਲ ਮਾਫੀ ਮੰਗਦੇ, ਠੀਕ ਹੈ? ਇੱਕ ਮਿੰਟ
ਨਹੀਂ, ਮਾਫੀ ਤੇ ਬਾਬਾ ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ ਭਾਜੀ, ਮਾਫੀ ਦੇ ਤਾਕਤ ਦੇ ਇਹਨੇ ਗਲਤੀ ਕੀਤੀ ਹੋਵੇ।
ਆਪਾਂ ਨਹੀਂ ਦੇਣ ਵਾਲੇ ਵੀਰੇ, ਮਹਾਰਾਜ ਦਊਗਾ ਮਾਫੀ।
ਇੱਕ ਮਿੰਟ, ਦੇਖੋ ਤੁਸੀਂ ਸਿਆਣੇ ਜੇ, ਤੁਸੀਂ ਮਤਲਬ ਕਿ ਦਸਤਾਰ ਬੰਨੀ ਆ ਸਿਰ ਤੇ, ਇਹਨੇ ਸਾਡੀ ਬੇਅਦਬੀ ਨਹੀਂ ਕੀਤੀ, ਦਸਤਾਰ ਦੀ ਬੇਅਦਬੀ ਕੀਤੀ ਆ।
ਕੌਮ ਦੀ ਬਦਨਾਮੀ ਵੀਰੇ, ਆਪਣੀ ਨਹੀਂ ਯਾਰ, ਕੌਮ ਦੀ ਬਦਨਾਮੀ ਆ।
ਇਹਨੇ ਸਾਰੀ ਸਿੱਖ ਕੌਮ ਦੀ ਕੀਤੀ ਆ।
ਇਹ ਭਾਈ ਜਿਹਨੇ ਸਿੱਖ ਕੌਮ ਨੇ ਸਾਨੂੰ ਇਹ ਪਗੜੀ ਬਖਸ਼ਾਈ, ਅਸੀਂ ਕੌਣ ਹੁੰਦੇ ਦੇਣ ਵਾਲੇ ਮਾਫੀ? ਅਸੀਂ ਕੌਣ ਹੁੰਦੇ ਦੇਣ ਵਾਲੇ? ਤੇ ਫਿਰ ਤੁਸੀਂ ਕਿੱਦਾਂ ਕਹੀ ਜਾਂਦੇ ਇੱਥੇ ਮਾਫੀ ਦਿਓ?
ਨਹੀਂ ਨਹੀਂ,
ਕਿੱਦਾਂ ਮਾਫੀ ਦੇ ਦਈਏ ਆਪਾਂ?
ਭਾਈ ਮਾਫੀ ਦੇ ਨਹੀਂ ਸਕਦੇ।
ਮਤਲਬ ਮੇਰੀ ਗੱਲ ਸੁਣੋ, ਇੱਥੇ ਭਾਈ ਸਾਡਾ ਮਾਫੀ ਮੰਗਾਉਣ ਦਾ ਕੀ ਮਕਸਦ ਹੈ?
ਉਹ ਤਾਂ ਗੁਰੂ ਘਰ ਬੁਰਾ ਉੱਥੇ ਖੜਾ ਖੜਾ ਨੂੰ।
ਹਾਂ।
ਇਹ ਸਿੱਖ ਕੌਮ ਸੇ ਸਾਡੀ 10 ਜਾਣੇ ਥੋੜੀ, ਇਹ ਕੌਣ 10 ਜਾਣੇ ਫੈਸਲਾ ਲੈਣ ਵਾਲੇ?
ਨਹੀਂ ਨਹੀਂ, ਉਹ ਤੇ ਕੋਈ ਗੱਲ ਨਹੀਂ, ਆਪਾਂ ਜਿੱਦਾਂ ਤੁਸੀਂ ਕਹੋਗੇ ਆਪਾਂ ਉਹ।
ਜੇ ਤੂੰ ਕਹਿੰਦਾ ਮੈਂ ਨਿਰਦੋਸ਼ ਹਾਂ, ਫਿਰ ਤੇਰੇ ਤੋਂ ਗਲਤੀ ਮਾਫੀ ਕਿਉਂ ਮੰਗਾਉਣੀ ਸੀ?
ਬਾਬਾ ਜੀ, ਮੈਂ ਜਦੋਂ ਮਰਜ਼ੀ ਮੰਗ ਸਕਦੇ ਆ।
ਠੀਕ ਹੈ ਨਾ? ਤੂੰ ਜਾ ਕੇ ਕਾਗਜ਼ ਆ।
ਭਾਈ ਆ ਜੀ, ਬਾਜੀ ਮੁੰਡੇ ਦੇ ਤੇ
ਜਿਹੜੀ ਵੀਡੀਓ ਵਾਇਰਲ ਹੋਈ ਆ ਵੀਰ ਵੱਲੋਂ, ਜਿਹੜੀ ਇੱਕ ਬਾਪੂ ਦੀ ਦਸਤਾਰ ਲਾਹ ਕੇ ਬਾਥਰੂਮ ਜਿਹੜਾ ਸਾਫ਼ ਕਰਾਇਆ ਗਿਆ ਸੀ, ਤੇ ਵੀਰ ਨੂੰ ਜਿਸ ਜਗ੍ਹਾ ਤੇ ਇਹ ਘਟਨਾ ਹੋਈ ਉਸ ਜਗ੍ਹਾ ਤੇ ਸੱਦਿਆ ਗਿਆ ਵਾ। ਇਹ ਵੀਰ ਜਿਹੜਾ ਆਂਦਾ ਕਿ ਮੇਰੇ ਕੋਲ ਗਲਤੀ ਹੋਈ ਅਣਜਾਣੇ ਅਣਜਾਣੇ ਚ, ਇਹਨੇ ਗਲਤੀ ਮੰਨੀ ਆ। ਇਹ ਪੰਜਾਂ ਪਿਆਰਿਆਂ ਦੇ ਅਗਾੜੀ ਪੇਸ਼ ਹੋਊਗਾ, ਜੋ ਪੰਜ ਪਿਆਰੇ ਇਹਨੂੰ ਸੇਵਾ ਲਾਉਣਗੇ ਉਹਨੂੰ ਮਨਜ਼ੂਰ ਹੋਊ।
ਹਾਂਜੀ ਸਰ, ਤੁਹਾਡੇ ਵੱਲੋਂ ਇੱਕ ਬੜੀ ਜ਼ਿਆਦਾ ਆਪਾਂ ਕਹਿ ਸਕਦੇ ਹਾਂ ਕਿ ਸ਼ਰਮਨਾਕ ਘਟਨਾ ਤੁਹਾਡੇ ਵੱਲੋਂ ਕੀਤੀ ਗਈ ਹੈ, ਕੀ ਕਹਿਣਾ ਚਾਹੁੰਦੇ ਹੋ? ਪਹਿਲਾਂ ਆਪਣਾ ਨਾਮ ਦੱਸੋ, ਕਿੱਥੋਂ ਦੇ ਰਹਿਣ ਵਾਲੇ ਹੋ ਤੇ ਕੀ ਕਹਿਣਾ ਚਾਹੁੰਦੇ
ਮੇਰਾ ਨਾਮ ਦਵਿੰਦਰ ਸਿੰਘ ਵਾਲਾ ਕੋਠੀ ਦਾ ਰਹਿਣ ਵਾਲਾ।
ਹੋ? ਤੁਹਾਨੂੰ ਕੀ ਕਹਿਣਾ ਚਾਹੁੰਦੇ ਹੋ? ਇੱਕ ਬਜ਼ੁਰਗ ਦੀ ਤੁਸੀਂ ਜਿੱਦਾਂ ਆਪਾਂ ਕਹਿ ਸਕਦੇ ਹਾਂ ਕਿ ਤੁਸੀਂ ਸਿੱਧਾ ਦਸਤਾਰ ਤੇ ਇੱਜ਼ਤ ਦੋਨਾਂ ਤੇ ਤੁਸੀਂ ਹੱਥ ਪਾਇਆ, ਕੀ ਕਹਿਣਾ ਚਾਹੁੰਦੇ ਹੋ?
ਚਲੋ ਜੋ ਵੀ ਤੇ ਉਹਨਾਂ ਜੋ ਵੀ ਗਲਤੀ ਹੋਈ ਉਹਦੀ ਮੈਂ ਮਾਫੀ ਮੰਗਣਾ ਚਾਹੁੰਦਾ। ਸਵੇਰੇ ਪੰਜਾਂ ਪਿਆਰਿਆਂ ਸਾਹਿਬ ਜਾ ਕੇ ਪੇਸ਼ ਹੋ ਕੇ ਤੇ ਮਾਫੀ ਮੰਗਾਂਗਾ, ਜੋ ਵੀ ਮੈਨੂੰ ਸਜ਼ਾ ਲਾਉਣਗੇ ਉਹ ਮੈਨੂੰ ਮਨਜ਼ੂਰ ਹੈ।
ਪਰ ਇੱਕ ਗੱਲ ਮੈਂ ਕਹਿਣਾ ਚਾਹਾਂਗੀ ਕਿ ਉਹ ਬਹੁਤ ਜ਼ਿਆਦਾ ਬਜ਼ੁਰਗ ਨੇ, ਤੁਹਾਨੂੰ ਉਹਨਾਂ ਦੀ ਏਜ ਦਾ ਵੀ ਥੋੜਾ ਵੇਖਣਾ ਚਾਹੀਦਾ ਸੀ। ਇਨਸਾਨੀਅਤ ਵੀ ਕੁਝ ਚੀਜ਼ ਹੁੰਦੀ ਹੈ, ਮੰਨਦੇ ਹੋ?
ਮੈਡਮ ਜੀ, ਉਹਨਾਂ ਨੇ ਦਾਰੂ ਡਰਿੰਕ ਕੀਤੀ ਸੀ।
ਅੱਛਾ।
ਉਹਨੇ ਡਰਿੰਕ ਦੇ ਵਿੱਚ ਜਦੋਂ ਮੈਂ ਜਾ ਕੇ ਕਿਹਾ ਤੇ ਮੈਂ ਵੀ ਆ ਬਾਪੂ ਜੀ ਕੀ ਕਰ ਰਿਹਾ, ਜੋ ਮੈਂ ਪੁਲਿਸ ਨੂੰ ਸੱਦਣ ਲੱਗਾ, ਬਾਪੂ ਜੀ ਬਿਆਨ ਵੀ ਦੇ ਰਿਹਾ, ਮੈਂ ਪੁਲਿਸ ਨੂੰ ਮੈਂ ਕਿਹਾ ਮੈਂ ਸੱਦਣਾ ਹੈ। ਤੇ ਉਹਨਾਂ ਨੇ ਜਾ ਕੇ ਦਾਵਾ ਦਾ ਡਰਦੇ ਨੇ ਇਹਨਾਂ ਦਸਤਾਰ ਫਿਰ ਨਹੀਂ ਭੱਜ ਕੇ ਜਾ ਕੇ ਤੇ ਲੱਗਦਾ ਜੇ ਬਾਂਹ ਇਹਨੇ ਕਿਹਾ ਵੀ ਤੂੰ ਬਾਥਰੂਮ ਸਾਫ਼ ਕਰ। ਮੈਂ ਨਹੀਂ ਮੈਡਮ ਜੀ ਕਿਹਾ, ਚਲੋ ਜੋ ਵੀ ਫਿਰ ਵੀ ਮੇਰੇ ਤੇ ਕੋਈ ਇਲਜ਼ਾਮ ਲੱਗਦਾ, ਮੈਂ ਮਾਫੀ ਮੰਗਣਾ, ਮਾਫੀ ਮੰਗ ਲੈਣਾ ਜਥੇ ਬੰਦੀ ਦਾ ਪਿਆਰਿਆਂ ਤੋਂ।
ਹੁਣ ਸਾਰੇ ਇੱਥੇ ਜਥੇਬੰਦੀ ਇਕੱਠੀ ਹੋਈ ਹੋਈ ਹੈ, ਤੁਸੀਂ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਚਲੋ ਮਾਨਾ ਜੋ ਵੀ ਗਲਤੀ ਹੋਈ ਮਾਫੀ ਦੀ ਮਾਫੀ ਹੱਥ ਜੋੜ ਕੇ ਮਾਫੀ ਮੰਗਦੇ ਆ।
ਹੱਥ ਜੋੜ ਕੇ, ਹੱਥ ਜੋੜ ਕੇ।
ਸਵੇਰੇ ਜਾ ਕੇ ਦਰਬਾਰ ਸਾਹਿਬ ਪੰਜਾਂ ਪਿਆਰਿਆਂ ਤੇ ਪੇਸ਼ ਹੋ ਗਏ, ਜੋ ਵੀ ਗਲਤੀ ਮੰਨਾਂਗੇ ਤੇ ਆਪਣਾ ਹੱਕ ਜੋ ਵੀ ਉਹ ਆਖਣਗੇ ਉਹ ਕਰਾਂਗੇ।
ਇੱਕ ਵਾਰੀ ਪੂਰਾ ਕੈਮਰਾ ਘੁਮਾ ਦਿੱਤਾ ਜਾਵੇ ਕਿ ਕਿੰਨੇ ਮਤਲਬ ਆ ਜ਼ਿਆਦਾ ਇੱਥੇ ਪੂਰੀ ਜਥੇਬੰਦੀ ਜਿਹੜੀ ਹੈ ਇੱਥੇ ਪਹੁੰਚੀ ਹੋਈ ਹੈ। ਤੇ ਮੈਂ ਹੁਣ ਬਾਬਾ ਜੀ ਇੱਕ ਵਾਰੀ ਤੁਹਾਡੇ ਨਾਲ ਗੱਲ ਕਰਾਂਗੀ ਕਿ ਜਿਹੜੀ ਹੈ ਸਜ਼ਾ, ਲੋਕਾਂ ਨੂੰ ਕੀ ਕਹਿਣਾ ਚਾਹੋਗੇ ਕਿ ਅੱਗਿਓਂ ਜੇਕਰ ਕੋਈ ਕਿਸੇ ਦੀ ਦਸਤਾਰ ਨੂੰ ਹੱਥ ਲਾਉਂਦੀ ਹੈ, ਕਿਉਂਕਿ ਇੱਜ਼ਤ ਆਪਾਂ ਮੰਨ ਸਕਦੇ ਹਾਂ ਕਿ ਅੱਜ ਕਿਸੇ ਦੀ ਦਸਤਾਰ ਨੂੰ ਹੱਥ ਪਿਆ, ਕੱਲ ਨੂੰ ਕਿਸੇ ਕੁੜੀ ਦੀ ਚੁੰਨੀ ਦੇ ਵੀ ਹੱਥ ਪੈ ਸਕਦਾ।
ਇਹ ਮੇਰਾ ਡੈਡੀ ਨਹੀਂ।
ਅਸੀਂ ਇਹ ਅੱਜ ਅਪੀਲ ਕਰ ਚੱਲੇ ਆ, ਲਾਸਟ ਮਾਫੀ ਹੋਊਗੀ ਸਾਡੇ ਵੱਲੋਂ ਸਾਰੀਆਂ ਜਥੇਬੰਦੀਆਂ ਵੱਲੋਂ। ਕੱਲ ਨੂੰ ਕੋਈ ਵੀ ਇਹੋ ਜਿਹੀ ਘਟਨਾ ਹੁੰਦੀ ਆ, ਉਹ ਆਪਣਾ ਜ਼ਿੰਮੇਵਾਰ ਖੁਦ ਹੋਊਗਾ। ਜੇ ਉਹਦੀ ਛਿੱਤਰ ਪਰੇਡ ਕੀਤੀ ਜਾਊਗੀ ਸਿੰਘਾਂ ਵੱਲੋਂ, ਜਿਹੜਾ ਬਣਦਾ ਨੂੰ ਸੋਧਾ ਲਾਇਆ ਜਾਊ ਤੇ ਲਾਉਣਾ ਇਹਨੂੰ ਸੋਧਾ ਵੀ ਹੈਗਾ ਸੀ। ਇਹਦੀ ਦਸਤਾਰ ਕਰਕੇ ਜਿਹੜਾ ਅਸੀਂ ਇੱਕ ਮਾਨ ਰੱਖਿਆ ਵਾ ਕਿ ਇਹਨੇ ਦਸਤਾਰ ਸਿਰ ਤੇ ਸਜਾਈ ਆ, ਤੇ ਪਰ ਇਹਨੇ ਜਿਹੜੀ ਘਟਨਾ ਕੀਤੀ ਬਹੁਤ ਮਾੜੀ ਕੀਤੀ ਹੈ, ਕਿਉਂਕਿ ਸਾਰੇ ਪੰਜਾਬ ਵਿੱਚ ਜਿਹੜਾ ਦੁੱਖ ਪ੍ਰਗਟਾਇਆ ਜਾ ਰਿਹਾ। ਚਲੋ ਜੇ ਉਹ ਬਜ਼ੁਰਗ ਮੰਨ ਸਕਦੇ ਆ ਸ਼ਰਾਬ ਪੀਤੀ ਜਾਂ ਮੈਂਟਲੀ ਅਪਸੈਟ ਕਹਿ ਸਕਦੇ ਆ, ਉਹ ਇਹ ਥੋੜਾ ਕਿ ਬਜ਼ੁਰਗ ਤੋਂ ਪੱਗ ਦੇ ਨਾਲ ਜਦੋਂ ਬਾਥਰੂਮ ਸਾਫ਼ ਕਰ ਰਿਹਾ ਤੇ ਆਪਾਂ ਵੀਡੀਓ ਬਣਾਈ ਉਹਦੀ। ਆਪਾਂ ਵੀ ਦੋਸ਼ੀ ਹੈ ਆ, ਕਿਉਂਕਿ ਆਪਾਂ ਉਹਦੀ ਵੀਡੀਓ ਬਣਾ ਰਹੇ ਜਦੋਂ ਬਾਥਰੂਮ ਸਾਫ਼ ਕਰ ਰਿਹਾ, ਆਪਾਂ ਵਾਹ ਵਾਹ ਖੱਟਣ ਵਾਸਤੇ ਇਹ ਕੰਮ ਕੀਤਾ। ਤੇ ਪਰ ਇਹਨਾਂ ਨੂੰ ਇਹ ਗੱਲ ਦਾ ਇਹ ਨਹੀਂ ਪਤਾ ਕਿ ਜਿਹੜੇ ਸਿੱਖ ਸਿੰਘ ਸੂਰਮੇ ਜਿਉਂਦੇ ਆ, ਜੇ ਕਿਤੇ ਇਹ ਵੀਰ ਸਾਨੂੰ ਪਹਿਲਾਂ ਮਿਲ ਜਾਂਦਾ ਤੇ ਪਤਾ ਨਹੀਂ ਇਹਦਾ ਕੀ ਵਾਪਰਦਾ। ਤੇ ਬਾਕੀ ਚਲੋ ਇਹਨੇ ਗਲਤੀ ਮੰਨੀ ਆ।
ਜਿਹੜਾ ਚੁੱਕਦਾ ਦਸਤਾਰ ਨੂੰ ਹੱਥ ਪਾਲਦਾ, ਜਿਹੜਾ ਚੁੱਕਦਾ ਦਸਤਾਰ ਨੂੰ ਹੱਥ ਪਾਲਦਾ।
ਪਰ ਕਹਿੰਦੇ ਗਲਤੀ ਦੀ ਸਜ਼ਾ ਹੁੰਦੀ ਆ, ਗੁਨਾਹ ਦੀ ਸਜ਼ਾ ਨਹੀਂ ਹੁੰਦੀ।
ਹਾਂ, ਗੁਨਾਹ ਇਹਨੇ ਗੁਨਾਹ ਕੀਤਾ ਵਾ।
ਗੁਨਾਹ ਇਹੋ ਜਿਹਾ ਨੇ ਕੀਤਾ ਵੀ ਇਹਦੇ ਵਾਸਤੇ ਕੋਈ ਸਜ਼ਾ ਹੀ, ਮੈਂ ਨਾ ਕਿ ਇਹਦੇ ਵਾਸਤੇ ਕੋਈ ਸਜ਼ਾ ਨਹੀਂ ਮਿਲੀ, ਕੋਈ ਸਜ਼ਾ ਹੈਗੀ ਨਹੀਂ ਇਹ ਦੁਨੀਆ ਤੇ। ਇਹਨਾਂ ਨੇ 5 ਮੀਟਰ ਦੀ ਇੱਕ ਪੱਗ ਨਹੀਂ ਆ, ਤਾਜ ਨਹੀਂ ਆ, ਇਹਨਾਂ ਇੱਕ ਕੱਪੜਾ ਸਮਝਿਆ ਵਾ, ਜਿਹਦਾ ਮਰਜ਼ੀ ਚਪੇੜ ਮਾਰ ਕੇ ਦਸਤਾਰ ਲਾਹ ਦਿੰਦੇ ਆ। ਪਹਿਲੀ ਤਾਂ ਗੱਲ ਮੈਂ ਸਾਰੇ ਵੀਰਾਂ ਭਰਾਵਾਂ ਨੂੰ ਕਹਿਣਾ ਚਾਹੁੰਦਾ ਵਾਂ, ਚਲੋ ਜੇ ਕੋਈ ਬਜ਼ੁਰਗ ਵਾ, ਕੋਈ ਭੈਣ ਵਾ, ਕੋਈ ਬੱਚਾ ਵਾ, ਉਹਦੀ ਦਸਤਾਰ ਕਿਸੇ ਨੇ ਲਾਹਤੀ ਤੇ ਚਲੋ ਸਾਡੇ ਵਰਗੇ ਵੀਰ ਜਥੇਬੰਦੀਆਂ ਹੈਗੀਆਂ ਵਾ, ਅਸੀਂ ਜਿੰਨੇ ਜੋਗੇ ਉਹਦੇ ਨਾਲ ਖੜਾਂਗੇ। ਪਰ ਜੇਕਰ ਕੋਈ ਹੱਟਾ ਕੱਟਾ ਬੰਦਾ ਵਾ, ਉਹ ਜੇਕਰ ਪੂਰਾ ਤੰਦਰੁਸਤ ਆ, ਜੇ ਉਹ ਪੱਗ ਬੰਨ੍ਹਣੀ ਜਾਣਦਾ ਤਾਂ ਉਹਨੂੰ ਸੰਭਾਲਣੀ ਵੀ ਆਉਣੀ ਚਾਹੀਦੀ ਆ। ਐਵੇਂ ਨਹੀਂ ਰੀ ਰੀ ਕਰਕੇ ਵੀ ਆਖ ਦੋ ਵੀ ਮੇਰੀ ਬੇਇੱਜ਼ਤੀ ਹੋ ਗਈ, ਐਂ ਕਰਦੇ ਜੋ ਕਰਦੇ, ਜਾਂ ਉਹ ਸਾਡੀ ਦਸਤਾਰ ਹੀ ਸਭ ਕੁਝ ਆ ਸਾਡੇ ਵਾਸਤੇ। ਪਰ ਇਹਦੇ ਵਰਗੇ ਮੈਨੂੰ ਹੁਣ ਗਾਲਾਂ ਨਿਕਲਦੇ ਮੇਰੇ ਮੂੰਹ ਤੇ, ਇਹਨਾਂ ਨੇ ਪੱਗ ਨੂੰ ਤਾਂ ਸਮਝਿਆ ਕੁਝ ਨਹੀਂ ਆ। ਕਹਿੰਦੇ ਪੱਗ ਲੱਥ ਜਾਵੇ ਨਾ, ਉਹ ਵੀ ਬੜੀ ਤਗੜੀ ਮਾੜੀ ਗੱਲ ਹੁੰਦੀ ਆ। ਤੇ ਇਹਨੇ ਉਹਦੀ ਪੱਗ ਲੁਹਾ ਕੇ ਉਹਦਾ ਮਲ ਮੂਤਰ ਸਾਫ਼ ਕੀਤਾ। ਆਈ ਮੀਨ ਟੂ ਸੇ ਵੀ ਇਸ ਤੋਂ ਨੀਵੀਂ ਕੋਈ ਕੋਝੀ ਹਰਕਤ ਹੋ ਹੀ ਨਹੀਂ ਸਕਦੀ।
ਸਰ, ਤੁਸੀਂ ਆਪ ਦਸਤਾਰ ਸਜਾਈ ਹੋਈ ਹੈ। ਮੈਂ ਇੱਕ ਕੁਐਸਚਨ ਤੁਹਾਨੂੰ ਕਰਾਂਗੀ, ਕੀ ਤੁਹਾਡੀ ਅੱਖਾਂ 'ਚ ਦਸਤਾਰ ਦੀ ਕੀ ਇੱਜ਼ਤ ਹੈ?
ਇੱਜ਼ਤ ਭੈਣੇ ਵੀ ਬਸ ਪੱਗ ਦਾ ਕੱਪੜਾ ਵਾ 5 ਮੀਟਰ ਲਈ।
ਮੈਡਮ ਜੀ, ਇਹ ਮੈਂ ਗੁਰਮੁਖ, ਮੇਰਾ ਸਾਰਾ ਪਰਿਵਾਰ ਅੰਮ੍ਰਿਤਧਾਰੀ ਆ।
ਤੇ ਕੀ ਸੇਧ ਲਈ ਉਹਨਾਂ ਤੋਂ?
ਤੇ ਬਾਪੂ ਜੀ ਬ੍ਰੇਕ ਕੀਤੀ, ਚਲੋ ਫਿਰ ਵੀ ਜੋ ਆਂਦੇ ਵੀ ਇਹਨਾਂ ਗਲਤੀ ਕੀਤੀ, ਫਿਰ ਅਸੀਂ ਫਿਰ ਵੀ ਮਾਫੀ ਚਾਹੁੰਦੇ ਹਾਂ।
ਇਹ ਜਿਹੜਾ ਇਹਨਾਂ ਦਾ ਸਟਾਫ ਮੈਂਬਰ ਆਇਆ ਵਾ, ਇਹ ਕੱਲ ਨੂੰ ਅਕਾਲ ਤਖਤ ਸਾਹਿਬ ਪੇਸ਼ ਕਰਾਉਣਗੇ ਇਹਨੂੰ। ਜਿੰਨਾ ਤੱਕ ਇਹ ਅਕਾਲ ਤਖਤ ਸਾਹਿਬ ਪੇਸ਼ ਨਹੀਂ ਹੋਊਗਾ, ਓਨਾ ਤੱਕ ਇਹ ਡਿਊਟੀ ਤੇ ਨਹੀਂ ਹੋਊਗਾ। ਜਿੰਨਾ ਤੱਕ ਪੰਜ ਪਿਆਰੇ ਨੂੰ ਸੇਵਾ ਨਹੀਂ ਲਾਉਂਦੇ, ਜਿੰਨਾ ਤੱਕ ਸਾਨੂੰ ਦੱਸੂਗਾ ਆ ਕੇ ਵੀਡੀਓ ਬਣਾ ਕੇ ਕਿ ਮੈਨੂੰ ਪੰਜਾਂ ਪਿਆਰਿਆਂ ਨੇ ਇਹ ਸੇਵਾ ਲਾਈ, ਮੈਂ ਆਹ ਆਹ ਘਟਨਾ ਕੀਤੀ ਆ, ਓਨਾ ਤੱਕ ਇਹਦਾ ਡਿਊਟੀ ਤੇ ਨਹੀਂ ਲੱਗੇਗਾ।
ਕੀ ਕਹਿਣਾ ਚਾਹੋਗੇ ਤੁਸੀਂ?
ਜੋ ਇਹ ਮੰਦਭਾਗੀ ਜਿਹੜੀ ਇਹ ਘਟਨਾ ਸੀ ਸਟੋਪ ਦੇ ਵਿੱਚ ਹੋਈ ਆ, ਬਹੁਤ ਹੀ ਮੰਦਭਾਗੀ ਹੈ ਕਿ ਇੱਕ ਸਰਦਾਰ ਸਿੱਖ ਤੋਂ ਪਗੜੀ ਦੇ ਨਾਲ ਮੂਤਰ ਆਪਾਂ ਉਹਦੇ ਕੋਲ ਸਾਫ਼ ਕਰਾਉਣ ਲਈ ਕਹਿ ਰਹੇ ਹਾਂ, ਬਹੁਤ ਵੱਡੀ ਗਲਤੀ ਹੈ। ਇਹ ਸਟੋਪ ਵਾਲੇ ਕਹਿ ਰਹੇ ਸੀ ਕਿ ਸਾਨੂੰ ਕਿਹਾ ਗਿਆ ਹੈ ਕਿ ਸਫਾਈ ਕਰਾਓ। ਸਫਾਈ ਦਾ ਕਾਰਨ ਕਿ ਕਿਸੇ ਕੋਲ ਕੋਈ ਕਾਗਜ਼ ਡਿੱਗ ਪਿਆ ਜਾਂ ਕੋਈ ਗੰਦ ਹੋ ਰਿਹਾ, ਉਹ ਸਾਫ਼ ਕਰਾਉਣ ਲਈ ਬੇਨਤੀ ਕੀਤੀ ਜਾਵੇ ਕਿ ਇੱਦਾਂ ਨਹੀਂ ਕਰਨਾ, ਇੱਦਾਂ ਕਰਨਾ, ਠੀਕ ਹੈ। ਇਸ ਲੜਕੇ ਕੋ ਗਲਤੀ ਹੋ ਗਈ ਹੈ, ਇਹਨਾਂ ਨੇ ਆਪ ਖੁਦ ਵੀਡੀਓ ਬਣਾਈ ਹੈ ਇੱਕ ਆਪਣੀ ਵੱਲੋਂ ਵੀ ਅਸੀਂ ਆਪਣੇ ਸਟਾਫ ਲਈ ਆਪਣੇ ਸੀਨੀਅਰ ਨੂੰ ਪਾ ਸਕੇ ਵੀ ਆਹ ਕੁਝ ਹੋਇਆ ਇੱਥੇ। ਇਹਨਾਂ ਨੇ ਉਸ ਕਰਕੇ ਵੀਡੀਓ ਬਣਾਈ ਹੈ, ਕੋਈ ਇਹਨਾਂ ਦੀ ਜਾਨੀ ਜਾਂ ਉਹਨਾਂ ਨਾਲ ਕੋਈ ਵੈਰੀ ਦੁਸ਼ਮਣੀ ਨਹੀਂ ਹੈਗੀ, ਠੀਕ ਹੈ। ਬਾਕੀ ਸਾਰੇ ਜਥੇਬੰਦੀਆਂ ਆਈਆਂ ਹੋਈਆਂ ਨੇ, ਸਾਰਿਆਂ ਦਾ ਮੈਂ ਦਿਲੋਂ ਸਤਿਕਾਰ ਕਰਦਾ ਤੇ ਔਰ ਜੋ ਇਹਨੇ ਗਲਤੀ ਕੀਤੀ ਉਹਦੀ ਮੈਂ ਵੀ ਮਾਫੀ ਮੰਗਦਾ।
ਸਰ, ਲੇਕਿਨ ਇੱਕ ਜਿਹੜੀ ਗਾਰਡ ਹੈ, ਸ਼ਾਇਦ ਤੁਹਾਨੂੰ ਪਤਾ ਹੋਏਗਾ ਕਿ ਮੈਡਮ ਨੇ ਤੇ ਉਹਨਾਂ ਨੂੰ ਸਸਪੈਂਡ ਕੀਤਾ ਗਿਆ ਕਿਉਂਕਿ ਉਹਨਾਂ ਨੇ ਉਹ ਬਾਬਾ ਜੀ ਦੇ ਆਪਾਂ ਕਹਿ ਸਕਦੇ ਹਾਂ ਕਿ ਉਹਨਾਂ ਨੇ ਸਟੈਂਡ ਲਿੱਤਾ, ਉਹਨਾਂ ਨੇ ਮਦਦ ਕੀਤੀ ਤੇ ਉਹਨਾਂ ਨੂੰ ਸਸਪੈਂਡ ਕੀਤਾ ਗਿਆ, ਉਹਨਾਂ ਨੂੰ ਧਮਕੀਆਂ ਲਾਈਆਂ ਗਈਆਂ।
ਨਹੀਂ ਜੀ ਨਹੀਂ, ਪਤਾ ਕੀ ਆ, ਸਾਡੇ ਜਿਹੜੇ ਸੀਨੀਅਰ ਸੀ ਅਜੇ ਜੀ ਪਹਿਲਾਂ ਉਹ ਇੱਥੋਂ ਰਿਜ਼ਾਈਨ ਤੇ ਗਏ ਨੇ, ਚਲੇ ਗਏ ਨੇ, ਕਿਉਂਕਿ ਹੁਣ ਮੈਂ ਨਵੇਂ ਆਇਆ ਮੈਨੇਜਰ, ਮੈਂ ਹੁਣ ਦੇਖਾਂਗਾ ਵੀ ਉਹ ਪਹਿਲਾਂ ਤਾਂ ਮੈਟਰ ਇਹ ਵੇਖਿਆ ਗਿਆ, ਇਹਦਾ ਹੱਲ ਕੱਢਿਆ, ਫਿਰ ਉਸ ਲੜਕੀ ਦਾ ਵੀ ਜੋ ਆ ਉਹਨੂੰ ਦੁਬਾਰਾ ਜੌਬ ਤੇ ਬੁਲਾਇਆ ਜਾਵੇਗਾ।
ਸਰ, ਉਹਨਾਂ ਨੂੰ ਜੌਬ ਦਿੱਤੀ ਜਾਵੇਗੀ? ਤੁਸੀਂ ਕੈਮਰੇ 'ਤੇ ਵੇਖ ਕੇ ਕਹਿ ਰਹੇ ਹੋ।
ਹਾਂਜੀ ਹਾਂਜੀ, ਉਹਨਾਂ ਨੂੰ ਜੌਬ ਦਿੱਤੀ ਜਾਏਗੀ।
ਮੈਂ ਇੱਕ ਬੇਨਤੀ ਕਰ ਦਿੰਦਾ ਵਾਂ ਕਿ ਇਹ ਅਸੀਂ ਅੱਜ ਇੱਥੇ ਆਏ ਆ, ਕਿਹੜਾ ਇਹ ਕੱਲ ਨੂੰ ਭੈਣ ਨੂੰ 1 ਮਹੀਨੇ ਬਾਅਦ ਜੋਬ ਤੋਂ ਕੱਢਿਆ ਗਿਆ ਤੇ ਤੁਸੀਂ ਜ਼ਿੰਮੇਵਾਰ ਹੋਗੇ।
ਹਾਂਜੀ,
ਜੇ ਭੈਣ ਨੂੰ ਕੋਈ ਨੁਕਸਾਨ ਹੁੰਦਾ, ਜੇ ਕੋਈ ਉਹਨੂੰ ਧਮਕੀਆਂ ਦੇ ਰਿਹਾ ਫੋਨਾਂ ਤੇ, ਉਹ ਫੋਨਾਂ ਤੇ ਉਹਨੂੰ
ਉਹਦੇ ਇਹ ਦੋਵੇਂ ਜ਼ਿੰਮੇਵਾਰ ਹੋਣਗੇ, ਦੋਵੇਂ ਜ਼ਿੰਮੇਵਾਰ ਹੋਣਗੇ।
ਜਿਹੜਾ ਅਜੇ ਸ਼ਰਮਾ ਹੈ ਜੋ ਕਹਿੰਦਾ ਪਿਆ ਕਿ ਜੇ ਲਵਲੀ ਗਾਰਡ ਨੂੰ ਜੌਬ ਤੇ ਰੱਖਿਆ ਗਿਆ ਤੇ ਜਿਹੜੀ ਉਹਨਾਂ ਇਹਨਾਂ ਦੀ ਨਾਲ
ਧਮਕੀਆਂ ਦੇ ਰਿਹਾ,
ਉਹ ਆਪ ਨਹੀਂ ਇੱਕ ਮਿੰਟ ਮੈਡਮ, ਇੱਕ ਸੌਰੀ, ਕਿ ਉਹ ਆਪ ਹੀ ਖੁਦ
ਕੁੜੀ ਸੀ ਉਹਨੂੰ ਵੀ ਆਪਾਂ ਜੌਬ ਤੇ ਰੱਖਾਂਗੇ।
ਯਾਰ, ਮੈਂ ਥੋੜਾ ਨਾ ਮੈਡਮ ਡਿਊਟੀ ਨਾਲ
ਅਧਿਐਨ ਪਾ ਗਏ ਨੇ, ਉਹ ਆਪ ਉਸ
ਸਰ, ਰਿਜ਼ਾਈਨ ਦਾ ਕੋਈ ਪ੍ਰੂਫ ਹੈ?
ਆਪਣੇ ਕੋਈ ਨਹੀਂ ਵਿੱਚ ਉਹਨਾਂ ਨਾਲ ਕੋਈ ਨਾ ਕੋਈ ਉਹਨਾਂ ਨਾਲ ਹੈਗੀ ਕੋਈ ਗੱਲਬਾਤ, ਨਾ ਕੋਈ ਹੈਗੀ।
ਹਾਂਜੀ ਹੈਗਾ ਜੀ, ਉਹ ਇਸ ਟਾਈਮ ਨਹੀਂ ਹੈਗਾ, ਮੈਂ ਦੇ ਦਾਂਗਾ ਤੁਹਾਨੂੰ। ਔਰ ਸਾਰੇ ਸਟਾਫ ਨੂੰ ਵੀ ਪਤਾ ਹੈ, ਉਹ ਲਵਲੀ ਲੜਕੀ ਨੂੰ ਵੀ ਪਤਾ ਹੈ ਕਿ ਸਰ ਅਧਿਐਨ ਪਾ ਚੁੱਕੇ ਨੇ, ਠੀਕ ਹੈ, ਉਹਨਾਂ ਨੇ ਨਹੀਂ ਦੁਬਾਰਾ ਆਉਣਾ, ਠੀਕ ਹੈ।
ਸਾਰੇ ਜਣੇ ਤੇ ਇਹ ਜਾਣੇ ਮੈਡਮ ਜਾਣੇ।
ਹੁਣ ਉਹ ਮੈਡਮ ਨੂੰ ਨੌਕਰੀ ਤੇ ਰੱਖਿਆ ਜਾਏਗਾ ਪੂਰੀ ਇੱਜ਼ਤ ਮਾਨ ਦੇ ਨਾਲ, ਕਿਉਂਕਿ ਉਹਨਾਂ ਨੇ ਇੱਕ ਬਜ਼ੁਰਗ ਦੀ ਮਦਦ
ਉਹਨਾਂ ਵੱਲੋਂ ਤਾਂ ਮੈਟਰ ਖਤਮ। ਹਾਂਜੀ, ਰੱਖਿਆ ਜਾਏਗਾ। ਜੀ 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 ਹਾਂਜੀ,
ਉਸ ਮੇਰੀ ਭੈਣੇ, ਉਸ ਭੈਣ ਦਾ ਸੋ ਸਨਮਾਨ ਹੋਣਾ ਚਾਹੀਦਾ ਵਾ।
ਕੀਤੀ ਹੈ।
ਨਹੀਂ ਤੇ ਉਹ ਲੜਕੀ ਨੂੰ ਦੁਬਾਰਾ ਰੱਖਿਆ ਜਾਏਗਾ ਜੋਬ ਤੇ, ਠੀਕ ਹੈ, ਉਹਦੇ ਉੱਦਾਂ ਹੀ ਜੋਬ ਤੇ ਡਿਊਟੀ ਕਰੇਗੀ, ਠੀਕ ਹੈ।
ਬਾਬਾ ਜੀ, ਉਹ ਜਿਹੜੇ ਬਜ਼ੁਰਗ ਜੇ ਸਾਡੇ ਆਪਾਂ ਕਹਿ ਸਕਦੇ ਹਾਂ ਕਿ ਬਹੁਤ ਬਜ਼ੁਰਗ ਨੇ, ਉਹ ਕਿੱਥੇ ਨੇ?
ਕਿਉਂਕਿ ਉਹ ਮੈਂ ਤੁਹਾਨੂੰ ਦੱਸ ਦਿੰਦਾ, ਉਹ ਘਟਨਾ ਸਾਰੀ ਦੱਸ ਦਿੰਦਾ
ਉਹ ਅਸੀਂ ਗਏ ਉਹਨਾਂ ਵੱਲ ਗਏ ਆ
ਹਾਂਜੀ,
ਕਿ ਆਪਾਂ ਪਰਿਵਾਰ ਕੋਲ ਵੀ ਗਏ ਸੀ, ਉਹ ਕਹਿੰਦੇ ਆ ਕਿ ਜਿਹੜੇ ਬਜ਼ੁਰਗ ਆ ਸਾਡੇ ਘਰ ਨਹੀਂ ਰਹਿੰਦੇ, ਜਿਹੜੀ ਅਸਲੀਅਤ ਗੱਲ ਆ।
ਅੱਛਾ।
ਹਾਂਜੀ,
ਸੋ ਅਸੀਂ ਤਾਂ ਇਹ ਬਜ਼ੁਰਗ ਜਿਹੜਾ ਸਾਨੂੰ ਨਹੀਂ ਲੱਭੇ, ਅਸੀਂ ਕਾਫੀ ਮਤਲਬ ਉਹਨਾਂ ਨੂੰ ਲੱਭਿਆ, ਬਜ਼ੁਰਗ ਕਿੱਥੇ ਆ, ਉਹ ਨਹੀਂ ਲੱਭੇ।
ਇਹਦਾ ਕੋਈ ਨਹੀਂ ਮਿਲ ਜਾਂਦਾ ਮੈਂ।
ਬਾਕੀ ਜਿਹੜੀ ਅਸੀਂ ਕਹਿ ਦਿੰਦੇ ਆ ਗੱਲ, ਜੇ ਉਹ ਭੈਣ ਨਾਲ ਕੋਈ ਵਧੀਕੀ ਕਰਦਾ ਅਸੀਂ ਨਾਲ ਖੜੇ ਆ ਔਰ ਮੀਡੀਆ ਕਹਿ ਰਹੇ ਆ, ਜੇ ਕੱਲ ਨੂੰ ਕੋਈ ਗੱਲਬਾਤ ਨਹੀਂ ਹੁੰਦੀ ਆ, ਅਸੀਂ ਜਿਹੜਾ ਉਹ ਭੈਣ ਦੇ ਨਾਲ ਖੜੇ ਆ, ਜੇ ਉਹਨੂੰ ਕੋਈ ਧਮਕੀ ਵੀ ਉਹਦੀ ਸਾਨੂੰ ਦੱਸੇ।
ਸਿਰ ਤੇ ਦਸਤਾਰ ਤੇ ਤੁਹਾਨੂੰ ਗੁੱਸਾ, ਕੋਈ ਵੀਡੀਓ ਵੇਖੀ ਆ, ਬਾਪ ਮੈਂ ਉੱਥੇ ਖੜਾ ਹੈ, ਇੱਥੇ ਆ ਘਟਨਾ ਵਾਪਰੀ ਆ।
ਹਾਂਜੀ।
ਉੱਥੇ ਮੈਡਮ ਮੇਰੇ ਮਗਰ ਆ। ਜਦੋਂ ਮੈਂ ਆਖਿਆ, ਮੈਂ ਉੱਥੇ ਖੜਾ ਉੱਪਰ, ਮੈਂ ਕਿਹਾ, ਮੈਂ ਇੱਕ ਆਮ ਗੱਲ ਕਰਨ ਡਿਆ ਆਪਣੇ ਆਪ। ਮੈਂ ਕਿਹਾ, ਬਾਪੂ ਜੀ, ਮੈਂ ਪੁਲਿਸ ਨੂੰ ਬੁਲਾਉਣ ਲੱਗਾ ਤੇ ਕੀ ਇਹ ਹਰਕਤ ਕੀਤੀ ਆ ਸਾਹਮਣੇ।
ਹਾਂ ਹਾਂ ਹਾਂ, ਸਹੀ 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 ਦਾ ਸਹੀ ਦਾ ਵਾ, ਸਹੀ ਦਾ ਵਾ।
ਆਖੀ ਦਾ ਯਾਰ, ਚਲੋ ਮੈਡਮ ਨੇ ਅਗਲਾ ਕਹਾ ਤੂੰ ਇਹ ਕੰਮ ਕਰ ਨਾ ਕਰੇ ਕੀਤਾ ਤਾਂ ਮੇਰੇ ਭੱਜ ਗਿਆ। ਮੈਂ ਬਾਪੂ ਜੀ ਇਸ ਤਰ੍ਹਾਂ ਬਾਹਰ ਹੋਈ ਨਾ, ਤੇਰੇ ਕੋਲ ਹੁੰਦੀ ਹੈ ਵੀਡੀਓ ਇਹ ਕੀ ਕੰਮ ਕੀਤਾ, ਇਹ ਉਲਟਾ ਪੈ ਗਿਆ ਵੀ ਇਹਨੇ ਆਖਿਆ ਫਿਰ
ਹਾਂ ਹਾਂ। ਬਾਪੂ ਜੀ, ਏਦਾਂ ਨਹੀਂ, ਤੂੰ ਆਪ ਕਹਿ ਕੇ ਉੱਤੋਂ ਕਰਵਾ ਰਿਹਾ ਸਾਫ।
ਬਾਬਾ ਇਹ ਗੱਲ ਜੋ ਵੀ ਕਰ ਹੋ ਗਿਆ, ਚਲੋ ਆਪਾਂ ਮਾਰ।
ਚਲੋ। ਕੌਣ? ਬਣਾ ਬਣਾ। ਹਾਂਜੀ, ਇਹ ਕਿਹੜੀ ਭੈਣ ਸੀ? ਇਹ ਭੈਣ ਸੀਗੀ।
ਆ ਭੈਣ।
ਇਹ ਪਹਿਲੇ ਕੀ ਗੱਲ ਹੋਈ ਤੁਹਾਡੇ ਨਾਲ?
ਵੀਰ ਜੀ, ਮੈਨੂੰ ਪਰਸਨ ਸਸਪੈਂਡ ਕਰ ਦਿੱਤਾ।
ਨਹੀਂ, ਤੁਹਾਡਾ ਕਸੂਰ ਕੀ ਸੀਗਾ?
ਮੇਰਾ ਕਸੂਰ ਕਿ ਮੈਂ ਪਗੜੀ ਉੱਤੇ ਬੋਲੀ ਆ ਬਸ।
ਹਾਂਜੀ।
ਪਗੜੀ ਉੱਤੇ ਗੱਲ ਕੀਤੀ ਆ।
ਨਹੀਂ, ਇੱਕ ਮਿੰਟ ਭੈਣੇ, ਇੱਕ ਮਿੰਟ ਭੈਣੇ, ਗੱਲ ਸੁਣ।
ਨਹੀਂ, ਤੁਹਾਨੂੰ ਸਾਰੀ ਗੱਲ ਨਹੀਂ, ਇਹ ਆਪਾਂ ਸੁਦਰਸ਼ਨ ਲੈਣਾ ਨਾ।
ਹਾਂ, ਇੱਕ ਮਿੰਟ ਭੈਣੇ, ਇੱਕ ਮਿੰਟ। ਗੱਲ ਤਾਂ ਸੁਣ ਇੱਕ ਮਿੰਟ ਭੈਣੇ, ਸਾਨੂੰ ਤੂੰ ਵੀ ਲਾਈਵ ਲਈ ਜਾ, ਕੋਈ ਗੱਲ ਨਹੀਂ ਆ। ਭੈਣੇ, ਮੈਨੂੰ ਸਟਾਰਟਿੰਗ ਚ ਦੱਸ ਵੀ ਕਿ ਕੀ।